ਇਹ ਇੱਕ ਸੱਚੀ ਘਟਨਾ ਹੈ, ਕਹਾਣੀ crimestory ਹੈ। ਅੱਜ ਤੋਂ 19 ਸਾਲ ਪਹਿਲਾਂ ਤਿੰਨ ਕਤਲ ਹੁੰਦੇ ਨੇ, ਇੱਕ ਮਾਂ ਦਾ ਤੇ ਦੋ ਉਸ ਦੀਆਂ ਜੁੜਵਾ ਬੇਟੀਆਂ ਦਾ, ਜੋ ਉਹ 17 ਦਿਨ ਪਹਿਲਾਂ ਹੀ ਹੋਈਆਂ ਸਨ। ਇਸ ਕੇਸ ਨੂੰ 19 ਸਾਲ ਬੀਤ ਜਾਂਦੇ ਨੇ। ਇਸ ਕੇਸ ਦੀ ਬਹੁਤ ਜਾਂਚ ਕੀਤੀ ਗਈ। CBI ਨੂੰ ਵੀ ਇਸ ਕੇਸ ਦੀ ਜਾਂਚ ਸੌਂਪੀ ਗਈ, ਪਰ ਕੋਈ ਫਾਇਦਾ ਨਾ ਹੋਇਆ। CBI ਵੀ ਆਪਣੇ ਹੱਥ ਖੜ੍ਹੇ ਕਰ ਗਈ। ਫਿਰ ਕਿਵੇਂ ਇੱਕ ਟੈਕਨੋਲੋਜੀ ਦੀ ਮਦਦ ਨਾਲ ਤੇ ਕੇਰਲਾ ਪੁਲਿਸ ਦੇ ਦਿਮਾਗ ਦੀ ਮਦਦ ਨਾਲ ਇਸ ਕੇਸ ਦਾ ਖੁਲਾਸਾ ਹੋਇਆ। ਇਹ ਬਹੁਤ ਹੀ ਦਿਲਚਸਪ ਤੇ ਜ਼ਬਰਦਸਤ ਕਹਾਣੀ ਹੈ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ 2005 ਵਿੱਚ। ਕੇਰਲਾ ਦੀ ਕੋਲੰਬਰ ਡਿਸਟ੍ਰਿਕਟ ਵਿੱਚ ਇੱਕ ਲੜਕੀ ਰਿਹਾ ਕਰਦੀ ਸੀ। ਉਸ ਦਾ ਨਾਮ ਸੀ ਅੰਜਲੀ। ਉਸ ਦੇ ਗੁਆਂਢ ਵਿੱਚ ਇੱਕ ਲੜਕਾ ਰਹਿੰਦਾ ਸੀ। ਉਸ ਦਾ ਨਾਮ ਡੇਵਿਡ ਕੁਮਾਰ ਸੀ। ਗੁਆਂਢ ਵਿੱਚ ਰਹਿਣ ਨਾਲ ਉਹਨਾਂ ਦੀ ਹੌਲੀ-ਹੌਲੀ ਦੋਸਤੀ ਹੁੰਦੀ ਹੈ ਤੇ ਦੋਸਤੀ ਹੌਲੀ-ਹੌਲੀ ਪਿਆਰ ਵਿੱਚ ਬਦਲ ਜਾਂਦੀ ਹੈ। ਇਸ ਵਿੱਚ ਜੋ ਡੇਵਿਡ ਸੀ, ਉਹ ਆਰਮੀ ਵਿੱਚ ਹੋ ਗਿਆ ਤੇ ਉਸ ਦੀ ਪੋਸਟਿੰਗ ਪਠਾਨਕੋਟ ਕੈਂਪ ਵਿੱਚ ਹੋ ਜਾਂਦੀ ਹੈ। ਡੇਵਿਡ ਛੁੱਟੀ ਕੇਰਲਾ ਆਉਂਦਾ ਹੈ, ਪਰ ਡੇਵਿਡ ਤੇ ਅੰਜਲੀ ਦਾ ਪਿਆਰ ਉਵੇਂ ਹੀ ਰਹਿੰਦਾ ਹੈ। ਕੁਝ ਸਮੇਂ ਬਾਅਦ ਅੰਜਲੀ ਪ੍ਰੈਗਨੈਂਟ ਹੋ ਜਾਂਦੀ ਹੈ। ਵਿਆਹ ਹਾਲੇ ਹੋਇਆ ਨਹੀਂ ਸੀ। ਅੰਜਲੀ ਨੇ ਸੋਚਿਆ, ਚੱਲ ਮੈਂ ਇਹ ਗੱਲ ਡੇਵਿਡ ਨੂੰ ਦੱਸਦੀ ਹਾਂ ਕਿ ਅਸੀਂ ਦੋਵੇਂ ਵਿਆਹ ਕਰਵਾ ਲੈਂਦੇ ਹਾਂ। ਪਰ ਡੇਵਿਡ ਨੇ ਆਪਣਾ ਰੂਪ ਬਦਲ ਲਿਆ ਤੇ ਕਹਿੰਦਾ ਕਿ ਨਹੀਂ, ਤੂੰ ਅਬੋਰਸ਼ਨ ਕਰਵਾ ਲਾ, ਅਸੀਂ ਵਿਆਹ ਨਹੀਂ ਕਰਵਾਵਾਂਗੇ, ਵਿਆਹ ਬਾਅਦ ਵਿੱਚ ਵੇਖੀ ਜਾਵੇਗੀ। ਪਰ ਅੰਜਲੀ ਉਸ ਨੂੰ ਆਪਣੇ ਪਿਆਰ ਦੀ ਨਿਸ਼ਾਨੀ ਮੰਨਦੀ ਸੀ। ਉਹ ਅਬੋਰਸ਼ਨ ਕਰਵਾਉਣਾ ਨਹੀਂ ਸੀ ਚਾਹੁੰਦੀ। ਉਹਦੀ ਤੇ ਡੇਵਿਡ ਦੀ ਇਸ ਵਜ੍ਹਾ ਕਰਕੇ ਬਹੁਤ ਲੜਾਈ ਹੋਈ, ਪਰ ਅੰਜਲੀ ਨੇ ਫੈਸਲਾ ਕਰ ਲਿਆ ਸੀ ਕਿ ਉਹ ਅਬੋਰਸ਼ਨ ਨਹੀਂ ਕਰਵਾਵੇਗੀ, ਉਹ ਇਸ ਬੱਚੇ ਨੂੰ ਜਨਮ ਦੇਵੇਗੀ। ਅੰਜਲੀ ਨੇ ਆਪਣੀ ਮਾਂ ਨੂੰ ਸੱਚ-ਸੱਚ ਦੱਸ ਦਿੱਤਾ। ਮਾਂ ਨੇ ਵੀ ਬਹੁਤ ਜ਼ੋਰ ਲਾਇਆ ਕਿ ਉਹ ਅਬੋਰਸ਼ਨ ਕਰਵਾ ਲਵੇ, ਪਰ ਹੌਲੀ-ਹੌਲੀ ਅੰਜਲੀ ਨੇ ਆਪਣੀ ਮਾਂ ਨੂੰ ਵੀ ਮਨਾ ਲਿਆ। ਹੌਲੀ-ਹੌਲੀ ਇੱਦਾਂ ਦਿਨ ਬੀਤਦੇ ਨੇ ਤੇ ਅੰਜਲੀ ਦੀ ਡਿਊ ਡੇਟ ਆ ਜਾਂਦੀ ਹੈ, ਜਿਸ ਦਿਨ ਉਸਨੇ ਆਪਣੇ ਬੱਚਿਆਂ ਨੂੰ ਜਨਮ ਦੇਣਾ ਸੀ। ਅੰਜਲੀ ਤੇ ਉਸ ਦੀ ਮਾਂ ਕੇਰਲਾ ਛੱਡ ਦਿੰਦੀਆਂ ਹਨ ਤੇ ਕਿਸੇ ਹੋਰ ਸ਼ਹਿਰ ਵਿੱਚ ਜਾ ਕੇ ਰਹਿਣ ਲੱਗ ਪੈਂਦੀਆਂ ਹਨ। ਜਦੋਂ ਅੰਜਲੀ ਦੀ ਡਿਊ ਡੇਟ ਆਈ ਤਾਂ ਉਹ ਕਿਸੇ ਹਸਪਤਾਲ ਵਿੱਚ ਜਾ ਕੇ ਦਾਖਲ ਹੋ ਗਈ। ਡਾਕਟਰਾਂ ਦੀ ਅੰਜਲੀ ਤੇ ਉਸ ਦੀ ਮਾਂ ਨਾਲ ਸਾਰੀ ਗੱਲ ਹੋਈ ਕਿ ਜੁੜਵਾ ਬੱਚੇ ਹਨ, ਨਾਰਮਲ ਵੀ ਕੇਸ ਹੋ ਸਕਦਾ ਹੈ, ਸਮੇਂ ਦਾ ਕੁਝ ਪਤਾ ਨਹੀਂ, ਮੌਕੇ ਤੇ ਮੌਕੇ ਸਜੀਰੀਅਨ ਵੀ ਕਰਨਾ ਪੈ ਸਕਦਾ ਹੈ। ਦੋ ਬੱਚੇ ਹਨ, ਜਿਸ ਕਾਰਨ ਸਜੀਰੀਅਨ ਦੇ ਸਮੇਂ ਖੂਨ ਦੀ ਵੀ ਜ਼ਰੂਰਤ ਪੈ ਸਕਦੀ ਹੈ। ਹੁਣ ਅੰਜਲੀ ਉਸ ਹਸਪਤਾਲ ਵਿੱਚ ਐਡਮਿਟ ਸੀ ਤੇ ਉੱਥੇ ਇੱਕ ਲੜਕਾ ਆਉਂਦਾ ਹੈ ਅਨਿਲ ਨਾਮ ਦਾ। ਉਹ ਅੰਜਲੀ ਅਤੇ ਅੰਜਲੀ ਦੀ ਮਾਂ ਨਾਲ ਗੱਲ ਕਰਦਾ ਹੈ ਕਿ ਜੇ ਖੂਨ ਦੀ ਲੋੜ ਪਈ ਤਾਂ ਮੈਂ ਖੂਨ ਦੇਣ ਲਈ ਤਿਆਰ ਹਾਂ। ਪਰ ਅੰਜਲੀ ਦੇ ਘਰ ਦੋ ਬੇਟੀਆਂ ਹੁੰਦੀਆਂ ਹਨ, ਉਹ ਨਾਰਮਲ ਹੀ ਹੋ ਜਾਂਦੀਆਂ ਹਨ। ਅਨਿਲ ਦੇ ਅਹਿਸਾਨ ਦੀ ਕੋਈ ਜ਼ਰੂਰਤ ਨਹੀਂ ਪੈਂਦੀ।
ਪਰ ਫਿਰ ਵੀ ਉਹ ਓਨਾ ਟਾਈਮ ਹਸਪੀਟਲ ਹੀ ਰਹਿੰਦਾ ਹੈ ਜਿੰਨਾ ਟਾਈਮ ਅੰਜਲੀ ਤੇ ਉਸ ਦੀ ਮਾਂ ਹਸਪੀਟਲ ਵਿੱਚ ਰਹਿੰਦੀਆਂ ਹਨ। ਛੁੱਟੀ ਦਾ ਸਮਾਂ ਆ ਜਾਂਦਾ ਹੈ। ਅੰਜਲੀ ਤੇ ਉਸ ਦੀ ਮਾਂ ਘਰ ਜਾਣ ਲੱਗਦੀਆਂ ਹਨ ਤਾਂ ਅਨਿਲ ਕਹਿੰਦਾ ਹੈ ਕਿ ਜੇ ਤੁਸੀਂ ਫਿਰ ਤੋਂ ਕੇਰਲਾ ਜਾਓਗੇ ਤਾਂ ਉੱਥੇ ਲੋਕ ਇਸ ਬਾਰੇ ਕੀ ਕਹਿਣਗੇ, ਕਿਉਂਕਿ ਅੰਜਲੀ ਦਾ ਵਿਆਹ ਤਾਂ ਹੋਇਆ ਨਹੀਂ ਹੈ ਤੇ ਲੋਕ ਉਂਗਲਾਂ ਉਠਾਉਣਗੇ। ਅੰਜਲੀ ਦੀ ਮਾਂ ਤੇ ਅੰਜਲੀ ਨੇ ਕਿਹਾ ਕਿ ਗੱਲ ਤਾਂ ਸਹੀ ਹੈ। ਅਨਿਲ ਕਹਿੰਦਾ ਹੈ ਕਿ ਤੁਸੀਂ ਕੇਰਲਾ ਵਾਪਸ ਨਾ ਜਾਓ, ਮੈਂ ਤੁਹਾਨੂੰ ਆਪਣੇ ਪਿੰਡ ਵਿੱਚ ਇੱਕ ਘਰ ਕਿਰਾਏ ਤੇ ਲੈ ਦਿੰਦਾ ਹਾਂ। ਕੁਝ ਸਮਾਂ ਤੁਸੀਂ ਇੱਥੇ ਹੀ ਰਹੋ, ਜਦੋਂ ਗੱਲ ਠੰਡੀ ਪੈ ਜਾਏਗੀ ਤਾਂ ਉਦੋਂ ਤੁਸੀਂ ਕੇਰਲਾ ਵਾਪਸ ਚਲੇ ਜਾਇਓ। ਉਸ ਸਮੇਂ ਜਦੋਂ ਕੋਈ ਪੁੱਛੇਗਾ ਵੀ ਤਾਂ ਤੁਸੀਂ ਕਹਿ ਦਿਓ ਕਿ ਸ਼ਾਦੀ ਹੋ ਗਈ ਸੀ ਤੇ ਪਤੀ ਨਾਲ ਬਣੀ ਨਹੀਂ। ਕੋਈ ਬਹਾਨਾ ਲਾ ਸਕਦੇ ਹੋ, ਪਰ ਅਚਾਨਕ ਜਾਓਗੇ ਤਾਂ ਲੋਕ ਬਹੁਤ ਸਾਰੀਆਂ ਗੱਲਾਂ ਬਣਾਉਣਗੇ। ਅੰਜਲੀ ਤੇ ਉਸ ਦੀ ਮਾਂ ਅਨਿਲ ਦੇ ਵਿਵਹਾਰ ਤੋਂ ਬਹੁਤ ਖੁਸ਼ ਸੀ। ਉਹ ਅਨਿਲ ਦੀ ਗੱਲ ਮੰਨ ਗਈਆਂ ਤੇ ਉਹ ਹੁਣ ਅਨਿਲ ਦੇ ਪਿੰਡ ਵਿੱਚ ਹੀ ਕਿਰਾਏ ਦੇ ਘਰ ਉੱਪਰ ਰਹਿਣ ਲੱਗੀਆਂ। ਇੱਕ ਦਿਨ ਕੀ ਹੁੰਦਾ ਹੈ ਕਿ ਜਿੱਥੇ ਅੰਜਲੀ ਆਪਣੀਆਂ ਦੋ ਬੇਟੀਆਂ ਤੇ ਮਾਂ ਨਾਲ ਜਿਸ ਘਰ ਵਿੱਚ ਰਹਿ ਰਹੀ ਸੀ, ਅਚਾਨਕ ਇੱਕ ਦਿਨ ਉਸ ਘਰ ਵਿੱਚ ਡੇਵਿਡ ਆਉਂਦਾ ਹੈ। ਅੰਜਲੀ ਅਤੇ ਉਸ ਦੀ ਮਾਂ ਦੇਖ ਕੇ ਬਹੁਤ ਖੁਸ਼ ਹੋ ਜਾਂਦੀਆਂ ਹਨ ਕਿ ਸ਼ਾਇਦ ਹੁਣ ਉਸ ਵਿੱਚ ਕੁਝ ਅਕਲ ਆ ਗਈ ਹੋਵੇਗੀ, ਸ਼ਾਇਦ ਉਹ ਆਪਣੀਆਂ ਬੱਚੀਆਂ ਨੂੰ ਦੇਖਣ ਆਇਆ ਹੋਵੇਗਾ। ਡੇਵਿਡ ਅੰਜਲੀ ਦੀ ਮਾਂ ਨਾਲ ਗੱਲ ਕਰਦਾ ਹੈ ਕਿ ਅਸੀਂ ਇਸ ਬੱਚੀਆਂ ਦਾ ਜਨਮ ਸਰਟੀਫਿਕੇਟ ਬਣਾਉਣਾ ਹੈ, ਇਸ ਲਈ ਤੁਸੀਂ ਹਸਪਤਾਲ ਦੇ ਕਾਗਜ਼ ਲੈ ਕੇ ਗ੍ਰਾਮ ਪੰਚਾਇਤ ਘਰ ਚਲੇ ਜਾਓ। ਅੰਜਲੀ ਦੀ ਮਾਂ ਹਸਪਤਾਲ ਦੇ ਕਾਗਜ਼ ਲੈ ਕੇ ਗ੍ਰਾਮ ਪੰਚਾਇਤ ਘਰ ਚਲੀ ਜਾਂਦੀ ਹੈ ਤੇ ਜਦੋਂ ਵਾਪਸ ਆ ਕੇ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਹ ਦੇਖਦੀ ਹੈ ਕਿ ਅੰਜਲੀ ਤੇ ਉਸ ਦੀਆਂ ਦੋ ਬੇਟੀਆਂ ਜੋ 17 ਦਿਨ ਪਹਿਲਾਂ ਹੀ ਹੋਈਆਂ ਸਨ, ਉਹਨਾਂ ਦੀਆਂ ਲਾਸ਼ਾਂ ਖੂਨ ਨਾਲ ਲੱਥ-ਪੱਥ ਪਈਆਂ ਸਨ, ਜਿਨ੍ਹਾਂ ਦੀਆਂ ਕਿਸੇ ਨੇ ਗਲ ਘੁੱਟ ਕੇ ਹੱਤਿਆ ਕਰ ਦਿੱਤੀ ਸੀ। ਅੰਜਲੀ ਦੀ ਮਾਂ ਇਹ ਦੇਖ ਕੇ ਬੇਹੋਸ਼ ਹੋ ਕੇ ਡਿੱਗ ਪੈਂਦੀ ਹੈ। ਇਹ ਦੇਖ ਕੇ ਕਈ ਲੋਕ ਇਕੱਠੇ ਹੋ ਗਏ ਤੇ ਸਭ ਨੇ ਅੰਜਲੀ ਦੀ ਮਾਂ ਨੂੰ ਸੰਭਾਲਿਆ ਤੇ ਪੁਲਿਸ ਸੱਦ ਲਈ। ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕੀਤੀ ਤਾਂ ਪਤਾ ਲੱਗਾ ਮਗਰੋਂ ਇੱਕ ਮੋਟਰਸਾਈਕਲ ਤੇ ਇੱਕ ਹੋਰ ਆਦਮੀ ਮੋਟਰਸਾਈਕਲ ਉੱਪਰ ਘਰ ਆਇਆ ਸੀ। ਜਦੋਂ ਪੁਲਿਸ ਨੇ ਉਸ ਮੋਟਰਸਾਈਕਲ ਦੇ ਨੰਬਰ ਤੋਂ ਪਤਾ ਕੀਤਾ ਤਾਂ ਉਹ ਕਿਸੇ ਰਾਜੇਸ਼ ਨਾਮ ਦੇ ਸ਼ਖਸ ਦਾ ਸੀ। ਅੰਜਲੀ ਦੀ ਮਾਂ ਨੇ ਦੱਸਿਆ ਕਿ ਡੇਵਿਡ ਵੀ ਘਰ ਆਇਆ ਸੀ, ਉਸ ਨੇ ਮੈਨੂੰ ਗ੍ਰਾਮ ਪੰਚਾਇਤ ਘਰ ਭੇਜਿਆ ਸੀ। ਹੁਣ ਪੁਲਿਸ ਦਾ ਸ਼ੱਕ ਡੇਵਿਡ ਅਤੇ ਰਾਜੇਸ਼ ਨਾਮ ਦੇ ਸ਼ਖਸ ਤੇ ਸੀ। ਪਤਾ ਕਰਨ ਤੇ ਇਹ ਵੀ ਪਤਾ ਲੱਗਾ ਕਿ ਰਾਜੇਸ਼ ਨਾਮ ਦਾ ਸ਼ਖਸ ਸੀ ਜੋ ਉਹ ਵੀ ਆਰਮੀ ਵਿੱਚ ਸੀ ਤੇ ਦੋਵਾਂ ਦੀ ਪੋਸਟਿੰਗ, ਡੇਵਿਡ ਅਤੇ ਰਾਜੇਸ਼ ਦੀ ਦੋਵਾਂ ਦੀ ਪੋਸਟਿੰਗ ਪਠਾਨਕੋਟ ਕੈਂਪ ਵਿੱਚ ਸੀ। ਕੇਰਲਾ ਪੁਲਿਸ ਦੀ ਇੱਕ ਟੀਮ ਪਠਾਨਕੋਟ ਕੈਂਪ ਵਿੱਚ ਪਹੁੰਚਦੀ ਹੈ ਤੇ ਪਤਾ ਲੱਗਦਾ ਹੈ ਕਿ ਇਹ ਦੋਨੋਂ ਸ਼ਖਸ ਰਾਜੇਸ਼ ਅਤੇ ਡੇਵਿਡ ਬਿਨਾਂ ਕਿਸੇ ਇਨਫੋਰਮੇਸ਼ਨ ਦੇ ਗਾਇਬ ਨੇ, ਮਤਲਬ ਕਿ ਉਹ ਭੱਜ ਗਏ ਨੇ। ਪੁਲਿਸ ਉਹਨਾਂ ਦੇ ਰਿਸ਼ਤੇਦਾਰਾਂ ਇੱਧਰ ਉੱਧਰ ਪੁੱਛਗਿੱਛ ਕਰਦੀ ਹੈ, ਪਰ ਕੋਈ ਫਾਇਦਾ ਨਹੀਂ ਹੁੰਦਾ। ਹੁਣ 2006 ਤੋਂ 2010 ਆ ਜਾਂਦਾ ਹੈ ਤੇ ਇਹ ਕੇਸ ਅੰਜਲੀ ਦੀ ਮਾਂ ਦੇ ਕਹਿਣ ਉੱਪਰ CBI ਨੂੰ ਸੌਂਪ ਦਿੱਤਾ ਜਾਂਦਾ ਹੈ।
ਜਦੋਂ CBI ਨੂੰ ਇਹ ਕੇਸ ਸੌਂਪਿਆ ਜਾਂਦਾ ਹੈ ਤਾਂ CBI ਦੁਬਾਰਾ ਤੋਂ ਅੰਜਲੀ ਦਾ ਸਟੇਟਮੈਂਟ ਉਸ ਦੀ ਮਾਂ ਤੋਂ ਲੈਂਦੀ ਹੈ। CBI ਨੂੰ ਇਹੋ ਹੀ ਪਤਾ ਚੱਲਦਾ ਹੈ ਕਿ ਜਦੋਂ ਅੰਜਲੀ ਦੇ ਜੁੜਵਾ ਬੇਟੀਆਂ ਹੋਈਆਂ ਸਨ ਤਾਂ ਉਹ ਘਰ ਆਈ। ਇਹ ਸਾਡੇ ਪੇਸ਼ੇ ਉੱਪਰ ਇੱਕ ਕਲੰਕ ਹੈ। DGI ਨੇ ਆਪਣੀ ਇੱਕ ਟੈਕਨੀਕਲ ਟੀਮ ਨਾਲ ਇਸ ਬਾਰੇ ਡਿਸਕਸ ਕੀਤਾ। ਉਹਨਾਂ ਨੇ ਇਸ ਸਮੇਂ ਦੀ ਪੁਰਾਣੀ ਫਾਈਲ ਦੇਖੀ ਤਾਂ ਉਸ ਸਮੇਂ ਵਿੱਚ ਕੋਈ ਫੋਟੋਗ੍ਰਾਫ ਸੀ, ਜੋ ਫੋਟੋਗ੍ਰਾਫ ਰਾਜੇਸ਼ ਤੇ ਡੇਵਿਡ ਦੇ ਸਨ, 2006 ਦੇ ਸਨ, ਕਾਫੀ ਪੁਰਾਣੇ ਸਨ। ਇਸ ਫੋਟੋਗ੍ਰਾਫ ਨੂੰ 19 ਸਾਲ ਹੋ ਗਏ ਸਨ। ਉਹ ਫੋਟੋਗ੍ਰਾਫ 2006 ਵਿੱਚ ਜਵਾਨੀ ਵੇਲੇ ਦੇ ਹੋਣਗੇ। ਉਹਨਾਂ ਸੋਚਿਆ ਕਿ ਹੁਣ ਤਾਂ ਉਹ ਥੋੜ੍ਹੇ ਓਲਡ ਏਜ ਹੋ ਗਏ ਹੋਣਗੇ, ਹੁਣ ਕਿਵੇਂ ਦੇ ਦਿਖਦੇ ਹੋਣਗੇ, ਇਹ ਕਿਵੇਂ ਪਤਾ ਕਰਾਂਗੇ? ਤਾਂ ਟੈਕਨੀਕਲ ਟੀਮ ਨੇ ਸੋਚਿਆ ਕਿ ਅਸੀਂ AI ਦੇ ਜ਼ਰੀਏ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਹੁਣ ਕਿੱਦਾਂ ਦੇ ਦਿਖਾਈ ਦਿੰਦੇ ਹੋਣਗੇ। ਉਹ ਟੀਮ ਨੇ AI ਦੇ ਜ਼ਰੀਏ ਉਹਨਾਂ ਨੂੰ ਰੰਗ ਰੂਪ ਦੇਣਾ ਸ਼ੁਰੂ ਕੀਤਾ। ਉਹਨਾਂ ਨੇ ਉਹਨਾਂ ਦੋਵਾਂ ਦੇ ਬਹੁਤ ਸਾਰੇ AI ਦੇ ਜ਼ਰੀਏ ਸਕੈਚ ਬਣਾਏ, ਜਿਸ ਦੇ ਵਿੱਚ ਉਹਨਾਂ ਕਦੀ ਉਹਨਾਂ ਨੂੰ ਦਾੜ੍ਹੀ ਮੁੱਛਾਂ ਲਵਾਈਆਂ, ਕਦੀ ਉਹਨਾਂ ਨੂੰ ਗੰਜੇ ਕਰ ਦਿੱਤਾ ਗਿਆ ਤੇ ਇਸ ਤਰ੍ਹਾਂ ਉਹਨਾਂ ਨੂੰ ਕਾਫੀ ਰੰਗ ਰੂਪ ਦੇਣ ਦੀ ਕੋਸ਼ਿਸ਼ ਕੀਤੀ। ਇਸ ਤਰ੍ਹਾਂ ਉਹਨਾਂ ਨੇ AI ਦੇ ਜ਼ਰੀਏ ਉਹਨਾਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਬਣਾ ਲਈਆਂ। ਫਿਰ ਉਹਨਾਂ ਨੇ ਉਹ ਤਸਵੀਰਾਂ ਦਾ ਮਿਲਾਪ ਕੇਰਲਾ ਵਿੱਚ ਜੋ ਵੀ ਸੋਸ਼ਲ ਮੀਡੀਆ ਤੇ ਲੋਕ ਐਕਟਿਵ ਸੀ, ਉਹਨਾਂ ਨਾਲ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਬਹੁਤ ਸਾਰੀਆਂ ਫੋਟੋਆਂ ਨਾਲ ਉਹਨਾਂ ਦਾ ਮਿਲਾਪ ਕੀਤਾ। ਕਿਸੇ ਨਾਲ 20% ਤੇ ਕਿਸੇ ਨਾਲ 30% ਹੀ ਬਸ ਮੈਚ ਹੋ ਰਿਹਾ ਸੀ। ਫਿਰ ਅਚਾਨਕ ਉਹਨਾਂ ਨੂੰ ਫੇਸਬੁੱਕ ਉੱਪਰ ਪ੍ਰਵੀਨ ਕੁਮਾਰ ਦੇ ਨਾਮ ਦੀ ID ਮਿਲਦੀ ਹੈ। ਉੱਥੇ ਇੱਕ ਜੋੜੇ ਨੇ ਆਪਣੀ ਵਿਆਹ ਦੀ ਫੋਟੋ ਲਗਾਈ ਹੋਈ ਸੀ। ਉਸ ਵਿੱਚ ਜੋ ਆਦਮੀ ਸੀ, ਉਹ ਫੋਟੋ ਰਾਜੇਸ਼ ਦੀ ਫੋਟੋ ਨਾਲ 99% ਮੈਚ ਕਰ ਜਾਂਦੀ ਹੈ। ਪੁਲਿਸ ਬਿਲਕੁਲ ਵੀ ਰਿਸਕ ਨਹੀਂ ਲੈਂਦੀ ਤੇ ਜੋ ID ਸੀ ਪ੍ਰਵੀਨ ਕੁਮਾਰ ਦੀ, ਉਸ ਬਾਰੇ ਪੂਰੀ ਜਾਂਚ ਪੜਤਾਲ ਕਰਦੀ ਹੈ। ਉਹ ID ਕਿੱਥੋਂ ਦੀ ਸੀ ਤੇ ਕਿਸ ਦੀ ਸੀ, ਪੜਤਾਲ ਕਰਕੇ ਉਹ ਉਸ ਘਰ ਪਹੁੰਚ ਜਾਂਦੀ ਹੈ। ਪੁਲਿਸ ਪੂਰਾ ਧਿਆਨ ਉਸ ਘਰ ਉੱਪਰ ਰੱਖਦੀ ਹੈ ਤੇ ਬਿਨਾਂ ਆਪਣੀ ਯੂਨੀਫਾਰਮ ਦੇ ਹੁੰਦੀ ਹੈ। ਇੱਕ ਦਿਨ ਅਚਾਨਕ ਇੱਕ ਸ਼ਖਸ ਉਸ ਘਰ ਤੋਂ ਬਾਹਰ ਆਉਂਦਾ ਹੈ। ਇੱਕ ਪੁਲਿਸ ਮੁਲਾਜ਼ਮ ਉਸ ਨੂੰ ਪਿੱਛੋਂ ਦੀ ਉਸ ਦੇ ਅਸਲੀ ਨਾਮ ਰਾਜੇਸ਼ ਕਰਕੇ ਬੁਲਾਉਂਦਾ ਹੈ। ਉਹ ਇੱਕਦਮ ਪਲਟਦਾ ਹੈ ਤਾਂ ਪੁਲਿਸ ਸਮਝ ਜਾਂਦੀ ਹੈ ਕਿ ਇਹ ਰਾਜੇਸ਼ ਹੀ ਹੈ, ਤਾਂ ਉਹ ਉਸ ਨੂੰ ਉੱਥੇ ਹੀ ਦਬੋਚ ਲੈਂਦੀ ਹੈ। ਪੁਲਿਸ ਉਸ ਨੂੰ ਫੜ ਕੇ ਥਾਣੇ ਲੈ ਆਉਂਦੀ ਹੈ ਤੇ ਉਸ ਤੋਂ ਪੁੱਛਣ ਤੇ ਉਹ ਡੇਵਿਡ ਨੂੰ ਵੀ ਫੜ ਕੇ ਲੈ ਆਉਂਦੀ ਹੈ। ਤੇ ਹੁਣ ਅੰਜਲੀ ਦੇ ਦੋਵੇਂ ਹਤਿਆਰੇ ਡੇਵਿਡ ਅਤੇ ਰਾਜੇਸ਼ ਪੁਲਿਸ ਦੇ ਸ਼ਿਕੰਜੇ ਵਿੱਚ ਸਨ। ਪੁਲਿਸ ਉਹਨਾਂ ਤੋਂ ਫਿਰ ਇਹ ਸਾਰੀ ਘਟਨਾ ਬਾਰੇ ਪੁੱਛਦੀ ਹੈ ਤਾਂ ਉਹ ਦੱਸਦੇ ਹਨ ਕਿ ਜਦੋਂ ਉਹ ਪਠਾਨਕੋਟ ਕੈਂਪ ਵਿੱਚੋਂ ਨਿਕਲੇ ਸਨ ਤਾਂ ਉਹਨਾਂ ਨੇ ਆਪਣੇ ਰਿਸ਼ਤੇਦਾਰ, ਮਾਂ-ਬਾਪ ਅਤੇ ਜਾਣ ਪਹਿਚਾਣ ਵਾਲਿਆਂ ਨਾਲ ਨਾਤਾ ਤੋੜ ਦਿੱਤਾ ਸੀ।
ਉਹਨਾਂ ਨੇ ਅੱਜ ਤੱਕ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ। ਉਹਨਾਂ ਨੇ ਅੰਜਲੀ ਨੂੰ ਮਾਰਨ ਤੋਂ ਪਹਿਲਾਂ ਇਹ ਪਲੈਨਿੰਗ ਕਰ ਲਈ ਸੀ ਕਿ ਪੁਲਿਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਉਹਨਾਂ ਨੇ ਪੁਲਿਸ ਤੋਂ ਬਚਣ ਲਈ ਅਜਿਹੀ ਥਾਂ ਲੱਭੀ ਜਿੱਥੇ ਪੁਲਿਸ ਕਦੀ ਨਾ ਪਹੁੰਚ ਸਕੇ। ਅੰਜਲੀ ਨੂੰ ਮਾਰਨ ਤੋਂ ਬਾਅਦ ਉਹ ਕੇਰਲਾ ਵਿੱਚ ਹੀ ਇੱਕ ਅਜਿਹੀ ਥਾਂ ਉੱਪਰ ਰਹਿਣ ਲੱਗੇ ਜਿੱਥੇ ਪੁਲਿਸ ਦਾ ਧਿਆਨ ਕਦੀ ਨਹੀਂ ਪਿਆ ਤੇ ਉੱਥੋਂ ਦੀਆਂ ਹੀ ਸਕੂਲ ਟੀਚਰਾਂ ਸਨ ਜੋ ਇੱਕੋ ਸਕੂਲ ਵਿੱਚ ਪੜ੍ਹਾਉਂਦੀਆਂ ਸਨ। ਉਹਨਾਂ ਨਾਲ ਵਿਆਹ ਕਰਵਾ ਲਿਆ ਤੇ ਆਪ ਕੋਈ ਪ੍ਰਾਈਵੇਟ ਕੰਮ ਕਰਨ ਲੱਗੇ, ਜਿਨ੍ਹਾਂ ਤੋਂ ਉਹਨਾਂ ਦਾ ਗੁਜ਼ਾਰਾ ਬਹੁਤ ਵਧੀਆ ਚੱਲਦਾ ਸੀ। ਉਹਨਾਂ ਨੇ ਆਪਣਾ ਨਾਮ ਪਤਾ ਵੀ ਚੇਂਜ ਕਰ ਲਿਆ ਸੀ, ਜਿਸ ਤੋਂ ਅੱਜ ਤੱਕ ਉਹ ਫੜੇ ਨਾ ਗਏ। ਪੁਲਿਸ ਵਾਲਿਆਂ ਨੇ ਫਿਰ ਇਹ ਕੇਸ CBI ਨੂੰ ਸੌਂਪ ਦਿੱਤਾ, ਕਿਉਂਕਿ ਇਹ ਕੇਸ CBI ਕੋਲ ਪਹਿਲਾਂ ਤੋਂ ਸੀ। ਇਹ ਦੇਖ ਕੇ ਸਭ ਬਹੁਤ ਖੁਸ਼ ਸਨ ਕਿ ਆਖਿਰ ਅੰਜਲੀ ਨੂੰ ਇਨਸਾਫ ਮਿਲਿਆ। ਬੇਸ਼ੱਕ ਕਾਫੀ ਦੇਰ ਹੋ ਗਈ, ਪਰ ਇਨਸਾਫ ਤਾਂ ਮਿਲਿਆ। ਉਹ ਦੋ ਬੱਚੀਆਂ ਨੂੰ ਵੀ ਇਨਸਾਫ ਮਿਲਿਆ, ਜਿਨ੍ਹਾਂ ਦਾ ਉਸ ਦੇ ਆਪਣੇ ਹੀ ਪਿਤਾ ਨੇ ਆਪਣੇ ਹੀ ਹੱਥੀਂ ਕਤਲ ਕਰ ਦਿੱਤਾ ਸੀ।